ਮੇਰੀ ਮੁਰਾਦ ਇਹ ਹੈ ਕਿ ਗਵਰਨਰ ਸਾਹਿਬ ਨੇ 7 ਤਰੀਕ ਨੂੰ ਅੰਮ੍ਰਿਤਸਰ ਦੇ ਨੇੜੇ ਸਟੇਟਮੈਂਟ ਦਿੱਤੀ ਹੈ ਕਿ ਪੰਜਾਬ ਭਾਰਤ ਵਿੱਚ ਤੇ ਦੇਸ਼ ਵਿੱਚ ਨਸ਼ਿਆਂ ਦਾ ਇੱਕ ਨੰਬਰ ਸਟੇਟ ਹੈ, ਜਿਹੜੀ ਕਿ ਤੱਥਾਂ ਦੇ ਬਿਲਕੁਲ ਉਲਟ ਹੈ। ਅੱਜ ਦੀ ਵੀਡੀਓ ਮੇਰੇ ਪਾਉਣ ਦਾ ਮਕਸਦ ਇਹ ਹੈ ਕਿ ਪੰਜਾਬ ਨੂੰ ਨਸ਼ਿਆਂ ਦੇ ਕਾਰਨ, ਤੱਥਾਂ ਦੀ ਅਣਹੋਂਦ ਕਾਰਨ ਪਹਿਲਾਂ ਬਦਨਾਮ ਕੀਤਾ ਗਿਆ ਸੀਗਾ, ਪਰ ਇਹ ਸਿਲਸਿਲਾ ਅਜੇ ਵੀ ਜਾਰੀ ਹੈ। ਪਰ ਹੁਣ ਸਿਚੁਏਸ਼ਨ ਇਹ ਹੈ ਕਿ ਹੁਣ ਤੱਥ ਸਾਡੇ ਕੋਲ ਅਵੇਲੇਬਲ ਨੇ, ਪਰ ਉਹ ਸਾਡੇ ਆਪਣੇ ਸਰਕਾਰ ਕੋਲ ਜਾਂ ਉਹਨਾਂ ਦੇ ਕਰਿੰਦਿਆਂ ਕੋਲ ਅਜੇ ਵੀ ਉਹਨਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਿਆ ਲਿਖਿਆ ਨਹੀਂ ਤੇ ਨਾ ਹੀ ਸਮਝਿਆ। ਮੇਰੀ ਮੁਰਾਦ ਇਹ ਹੈ ਕਿ ਗਵਰਨਰ ਸਾਹਿਬ ਨੇ 7 ਤਰੀਕ ਨੂੰ ਅੰਮ੍ਰਿਤਸਰ ਦੇ ਨੇੜੇ ਸਟੇਟਮੈਂਟ ਦਿੱਤੀ ਹੈ ਕਿ ਪੰਜਾਬ ਭਾਰਤ ਵਿੱਚ ਤੇ ਦੇਸ਼ ਵਿੱਚ ਨਸ਼ਿਆਂ ਦਾ ਇੱਕ ਨੰਬਰ ਸਟੇਟ ਹੈ, ਜਿਹੜੀ ਕਿ ਤੱਥਾਂ ਦੇ ਬਿਲਕੁਲ ਉਲਟ ਹੈ। ਕਿਉਂਕਿ ਇਹ ਪਹਿਲਾਂ 2010-11 ਤੋਂ, ਜਦੋਂ ਕਿ ਤੱਥ ਜ਼ਿਆਦਾ ਹੈ ਨਹੀਂ ਸੀਗੇ, ਤੇ ਮੇਰੀ ਇੱਕ ਸਟੱਡੀ ਕੀਤੀ ਸੀ ਜਿਹੜੀ ਕਿ ਪਿਓਰਲੀ ਅਡਿਕਟਾਂ ਤੇ ਸੀ, ਜਿਹਦੇ 'ਚ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਿਹੜੇ ਅਡਿਕਟ ਨੇ ਉਹ 73.5% 16 ਤੋਂ ਲੈ ਕੇ 35 ਸਾਲ ਦੇ ਨੇ, ਪਰ ਉਹਨੂੰ ਗਲਤ ਇੰਟਰਪ੍ਰੈਟ ਕਰਕੇ, ਮਿਸਕੋਟ ਕਰਕੇ ਇਹਨਾਂ ਨੇ ਸਾਰੀ ਪਾਪੂਲੇਸ਼ਨ ਤੇ ਲਾ ਦਿੱਤਾ ਤੇ ਦੱਸ ਦਿੱਤਾ ਕਿ ਪੰਜਾਬ ਦੇ ਜਿਹੜੇ 75% ਨੌਜਵਾਨ ਨੇ ਸਾਰੇ ਆਪਣੇ ਨਸ਼ੇੜੀ ਹੀ ਨੇ, ਤੇ ਜਿਸ ਕਰਕੇ ਆਪਣਾ ਉੜਤਾ ਪੰਜਾਬ ਬਣੀ ਤੇ ਪੰਜਾਬ ਦੀ ਬਹੁਤ ਜ਼ਿਆਦਾ ਬਦਨਾਮੀ ਹੋਈ। ਤੇ ਉਦੋਂ ਇਹ ਸੀਗਾ ਵੀ ਇਹ ਉਦੋਂ ਤੱਥਾਂ ਦੀ ਘਾਟ ਸੀ, ਸਾਡੇ ਕੋਲ ਕੋਈ ਸਟੇਟ ਲੈਵਲ ਤੇ ਤੇ ਆਪਣਾ ਦੇਸ਼ ਦੇ ਲੈਵਲ ਤੇ ਕੋਈ ਤੁਲਨਾਤਮਕ ਅਧਿਐਨ ਨਹੀਂ ਸੀਗਾ। ਹੁਣ 2017-18 ਚ Ministry of Social Justice and Environment ਨੇ ਇੱਕ ਸਟੱਡੀ ਕਰਵਾਈ ਸੀ, Magnitude of Substance Use in India, ਜਿਹਦੇ ਵਿੱਚ ਕਿ ਉਹਨਾਂ ਨੇ 36 ਸਟੇਟ ਤੇ ਯੂਨੀਅਨ ਟੈਰੀਟਰੀਜ਼ ਤੋਂ ਬੜਾ ਕੰਪੈਰੀਟਿਵ ਡਾਟਾ ਇਕੱਠਾ ਕਰਕੇ ਤੇ ਸਾਨੂੰ ਸਿੱਧਾ ਕਲੀਅਰ ਕਰ ਦਿੱਤਾ ਕਿ ਕਿਹੜੀ ਸਟੇਟ ਵਿੱਚ ਕਿੰਨਾ ਨਸ਼ਾ ਹੈ ਤੇ ਕਿੰਨਾ ਘੱਟ ਹੈ, ਕਿਹਦੇ 'ਚ ਵੱਧ ਹੈ, ਕਿੰਨੇ ਪੀਂਦੇ ਨੇ, ਕਿੰਨੇ ਉਹਨਾਂ ਚੋਂ ਅਡਿਕਟ ਹੋਏ ਨੇ। ਸੋ ਉਹ ਜਦੋਂ ਅਸੀਂ ਡਾਟੇ ਤੇ ਝਾਤ ਮਾਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਪੰਜਾਬ ਜਿਹੜਾ ਹੈ ਕਿ ਨੰਬਰ 1 ਕਿਸੇ ਵੀ ਨਸ਼ੇ ਦੇ ਵਿੱਚ ਨਹੀਂ ਹੈ। ਜਦੋਂ ਅਸੀਂ ਨਸ਼ਿਆਂ ਬਾਰੇ ਗੱਲ ਕਰਦੇ ਹਾਂ ਤਾਂ ਨਸ਼ਿਆਂ ਬਾਰੇ ਸਾਨੂੰ ਮੇਨਲੀ ਤਿੰਨ ਤਰ੍ਹਾਂ ਦੇ ਸਾਡੇ ਨਸ਼ੇ ਲਏ ਜਾਂਦੇ ਨੇ। ਆਪਣਾ ਇੱਕ ਤਾਂ ਹੈਗੀ ਸ਼ਰਾਬ, ਦੂਜੀ ਹੈਗੀ ਭੰਗ ਤੇ ਤੀਜੀ ਹੈਗੀ ਓਪੀਆ। ਭੰਗ ਦੇ ਵਿੱਚ ਜਿਹੜਾ ਸਾਡਾ, ਅਸੀਂ ਗੱਲ ਕਰਦੇ ਹਾਂ ਕਿ ਭੰਗ ਦੇ ਵਿੱਚ ਕੌਣ ਕੌਣ ਨੇ, ਭੰਗ ਦੇ ਵਿੱਚ ਸਾਡਾ ਆ ਜਾਂਦਾ ਹੈ ਕੈਨਾਬਿਸ ਤੇ ਚਰਸ ਤੇ ਗਾਂਜਾ, ਜੇ ਉਹਦੀ ਮਾਤਰਾ ਲਈਏ ਤਾਂ ਸਾਡਾ ਜਿਹੜਾ ਪੰਜਾਬ ਹੈ, ਜਿਹਦੇ 'ਚ ਕਿ ਵੀ ਕਿੰਨੇ ਅਡਿਕਟ ਨੇ, ਅਡਿਕਟ ਦਾ ਮਤਲਬ ਇਹ ਹੈ ਕਿ ਕਿੰਨੇ ਨਸ਼ੇੜੀ ਨੇ, ਕਿੰਨੇ ਆਦੀ ਭੰਗ ਖਾਣ ਵਾਲੇ, ਪੀਣ ਵਾਲੇ, ਗਾਂਜਾ ਪੀਣ ਵਾਲੇ ਨੇ, ਤਾਂ ਉਹਨਾਂ ਵਿੱਚ ਜਿਹੜੀ ਸਭ ਤੋਂ ਉੱਤੇ ਹਿੰਦੁਸਤਾਨ ਵਿੱਚ ਸਟੇਟ ਹੈ, ਉਹ ਹੈਗੀ ਸਿੱਕਮ। ਦੂਜੇ ਨੰਬਰ ਤੇ ਹਰਿਆਣਾ ਹੈ, ਤੀਜੇ ਨੰਬਰ ਤੇ ਉੱਤਰਾਖੰਡ ਹੈ ਤੇ ਫਿਰ ਦਿੱਲੀ ਦੂਜੇ ਨੰਬਰ ਤੇ ਆ ਜਾਂਦੀ ਹੈ ਤੇ ਪੰਜਾਬ ਜਿਹੜਾ ਹੈ ਪੰਜਵੇਂ ਨੰਬਰ ਤੇ। ਪੰਜਾਬ ਪੰਜਵੇਂ ਨੰਬਰ ਤੇ ਹੈ। ਸੋ ਭੰਗ ਦੇ ਵਿੱਚ ਪੰਜਾਬ ਪੰਜਵੇਂ ਨੰਬਰ ਤੇ ਹੈ ਤੇ ਇਸ ਕਰਕੇ ਇਹਦੇ 'ਚ ਵੀ ਇਹ ਨੰਬਰ 1 ਤੇ ਨਹੀਂ ਹੈ। ਤੇ ਦੂਜਾ ਨਸ਼ਾ ਆਪਾਂ ਗਿਣ ਲੈਂਦੇ ਹਾਂ ਸ਼ਰਾਬ ਦਾ। ਸ਼ਰਾਬ ਦੇ ਵਿੱਚ ਵੀ ਅਮੂਮਨ ਕਿਹਾ ਜਾਂਦਾ ਪੰਜਾਬ ਦਾ ਤਾਂ ਪਟਿਆਲਾ ਪੈਗ ਹੁੰਦਾ ਤੇ ਇੱਥੇ ਸਾਰੇ ਸ਼ਰਾਬੀ ਫਿਰਦੇ ਨੇ, ਇਹ ਵੀ ਤੱਥਾਂ ਤੇ ਬੇਸ ਨਹੀਂ ਹੈਗੀ ਹੈ। ਤੇ ਜਦੋਂ ਅਸੀਂ ਇਹਨਾਂ ਬਾਰੇ ਗੱਲ ਕਰਦੇ ਹਾਂ ਤਾਂ ਪੰਜਾਬ ਬਾਰੇ, ਤਾਂ ਸਭ ਤੋਂ ਜ਼ਿਆਦਾ ਜਿਹੜੀ ਨਸ਼ੇ ਦੇ ਜਿਹੜੇ ਆਦੀ ਨੇ, ਉਹ ਤ੍ਰਿਪੁਰਾ ਸਟੇਟ ਦੇ ਨੇ, ਉਹ 13.7% ਨੇ। ਤੇ ਫਿਰ ਉਦੋਂ ਬਾਅਦ ਆ ਜਾਂਦਾ ਅਰੁਣਾਚਲ ਪ੍ਰਦੇਸ਼, ਫਿਰ ਆਉਂਦਾ ਅੰਡੇਮਾਨ ਤੇ ਨਿਕੋਬਾਰ, ਤੇ ਫਿਰ ਆਪਣਾ ਆ ਜਾਂਦਾ ਛੱਤੀਸਗੜ੍ਹ। ਤੇ ਇਸ ਦੇ ਵਿੱਚ ਵੀ, ਸ਼ਰਾਬ ਦੇ ਨਸ਼ੇ ਦੇ ਵਿੱਚ ਵੀ ਜਿਹੜਾ ਪੰਜਾਬ ਹੈ ਉਹ ਪੰਜਵੇਂ ਨੰਬਰ ਤੇ ਆਉਂਦਾ। ਤੇ ਜਦੋਂ ਫਿਰ ਅਸੀਂ ਓਪੀਆਇਡ ਦੀ ਗੱਲ ਕਰਦੇ ਹਾਂ, ਓਪੀਆਇਡ ਜਿਹੜਾ ਸਾਡੇ ਤਾਂ ਵੈਸੇ ਪੰਜਾਬ 'ਚ ਜਿਹੜਾ ਹੈ ਨਾ, ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ, ਸੋ ਉਹਦੇ ਬਾਰੇ ਕੋਈ ਬੌਦਰ ਨਹੀਂ ਹੈਗਾ, ਕਿਉਂਕਿ ਪੰਜਾਬ ਦਾ, ਕਿਉਂਕਿ ਇਹ ਉੱਥੋਂ ਸਾਨੂੰ ਪੰਜਾਬ ਨੂੰ ਤੇ ਹੋਰ ਸਟੇਟਾਂ ਨੂੰ ਬੜਾ ਪੈਸਾ ਜਨਰੇਟ ਹੁੰਦਾ, ਤੇ ਇਸੇ ਕਰਕੇ ਉਹਨੂੰ ਤਾਂ ਕਹਿੰਦੇ ਤਾਂ ਸਾਡੇ ਸ਼ਰਾਬ ਦੀ ਡੈਫੀਨੀਸ਼ਨ 'ਚ ਹੀ ਨਹੀਂ ਹੈਗਾ। ਜਦੋਂ ਕਿ ਤੱਥ ਇਹ ਕਹਿੰਦੇ ਨੇ ਵੀ ਜਿਹੜੇ ਨਸ਼ੇੜੀ ਸਭ ਤੋਂ ਜ਼ਿਆਦਾ ਬਣਦੇ ਨੇ, ਉਹ ਸ਼ਰਾਬ ਦੇ ਵਿੱਚ ਬਣਦੇ ਨੇ। ਜਿਵੇਂ ਕਿ ਜੇ ਆਪਾਂ ਮੋਟੇ ਤੌਰ ਤੇ ਕਹਿ ਲਈਏ ਤਾਂ ਪੰਜਾਬ ਦੇ ਵਿੱਚ 66%, ਜੇ ਸਾਰੇ ਨਸ਼ੇੜੀਆਂ ਦਾ ਪ੍ਰਪੋਰਸ਼ਨ ਲਾਈਏ ਤਾਂ 66% ਨਸ਼ੇੜੀ ਸ਼ਰਾਬੀਆਂ ਚੋਂ ਹੁੰਦੇ ਨੇ ਤੇ ਬਾਕੀ 34% ਦੂਜੇ ਨਸ਼ਿਆਂ ਚੋਂ ਹੁੰਦੇ ਨੇ। ਸੋ ਓਪੀਆਇਡ ਦੇ ਵਿੱਚ ਅਸੀਂ ਕੀ ਲਾਉਂਦੇ ਹਾਂ? ਇਹਦੇ ਸਾਡੇ ਕੋਲ ਅਫੀਮ ਆ ਜਾਂਦੀ ਹੈ, ਭੁੱਕੀ ਆ ਜਾਂਦੀ ਹੈ, ਇਹਦੇ ਵਿੱਚ ਸਾਡੇ ਹੈਰੋਇਨ ਆ ਜਾਂਦੀ ਹੈ ਤੇ ਬਾਕੀ ਜਿਹੜੇ ਸਿੰਥੈਟਿਕ ਨਸ਼ੇ ਨੇ ਉਹ ਵੀ ਇਹਦੇ ਵਿੱਚ ਹੀ, ਕੈਪਸੂਲ, ਗੋਲੀਆਂ, ਇੰਜੈਕਸ਼ਨ ਸਾਰੇ ਇਹਦੇ 'ਚ ਸ਼ਾਮਲ ਆ ਜਾਂਦੇ ਨੇ। ਤੇ ਇਹਦੇ ਵਿੱਚ ਵੀ ਜਦੋਂ ਅਸੀਂ ਆਲ ਇੰਡੀਆ ਲੈਵਲ ਤੇ ਦੇਖਦੇ ਹਾਂ ਤਾਂ ਸਭ ਤੋਂ ਉੱਤੇ ਜਿਹੜਾ ਹੈ ਨਾ, ਉਹ 3.26% ਹੈ। ਇਹ 3.26% ਉਹਨਾਂ ਦਾ ਹੈ ਕਿ ਜਿਹੜਾ ਕਿ ਡਾਟਾ ਇਹਨਾਂ ਨੇ ਇਕੱਠਾ ਕੀਤਾ ਸੀਗਾ Ministry of Social Justice and Environment ਨੇ 2017-18, ਜਿਹਦੀ ਕਿ ਰਿਪੋਰਟ 2019 ਛਪੀ ਸੀ। ਉਹਨਾਂ ਨੇ 10 ਤੋਂ ਲੈ ਕੇ 75 ਸਾਲ ਦੇ ਬੰਦਿਆਂ ਦਾ ਉਹ ਡਾਟਾ ਇਕੱਠਾ ਕੀਤਾ ਸੀ। ਉਹਨਾਂ ਚੋਂ ਉਹਨਾਂ ਨੇ ਕੱਢਿਆ ਸੀਗਾ ਵੀ ਕਿੰਨੇ ਇਹ ਯੂਜ਼ ਕਰਨ ਵਾਲੇ ਨੇ, ਵਰਤੋਂ ਕਰਨ ਵਾਲੇ ਨੇ, ਅਡਿਕਟ ਨਹੀਂ। ਤਾਂ ਉਹਨਾਂ ਵਰਤੋਂ ਕਰਨ ਵਾਲਿਆਂ ਦੀ ਜਿਹੜੀ ਪ੍ਰਪੋਰਸ਼ਨ ਹੈ ਨਾ, ਉਹਨਾਂ ਚੋਂ 3.26% ਸਾਡੇ ਕੋਲ ਮਿਜ਼ੋਰਮ ਦੀ ਹੈ, ਫਿਰ ਉਦੋਂ ਬਾਅਦ ਨਾਗਾਲੈਂਡ ਦੀ ਆ ਜਾਂਦੀ ਹੈ ਤੇ ਉਦੋਂ ਬਾਅਦ ਅਰੁਣਾਚਲ ਪ੍ਰਦੇਸ਼ ਦੀ ਆ ਜਾਂਦੀ ਹੈ, ਫਿਰ ਸਿੱਕਮ ਦੀ ਆ ਜਾਂਦੀ ਹੈ, ਤੇ ਫਿਰ ਜਾ ਕੇ ਮਨੀਪੁਰ ਦੀ ਆਉਂਦੀ ਹੈ। ਮੇਰੇ ਕਹਿਣ ਦਾ ਮਤਲਬ, ਜੇ ਮੋਟੇ ਜਿਹੇ ਤੌਰ ਤੇ ਅਸੀਂ ਦੇਖੀਏ ਤਾਂ ਇਹ ਜਿਹੜੀਆਂ ਯਾਨੀ ਕਿ ਨਾਰਥ ਈਸਟ ਦੀਆਂ ਸਟੇਟ ਨੇ, ਇਹਨਾਂ 'ਚ ਸਾਰਿਆਂ ਵਿੱਚ ਜਿਹੜਾ ਪੰਜਾਬ ਤੋਂ ਜਿਹੜਾ ਨਸ਼ਾ ਹੈ ਨਾ, ਦੁੱਗਣਾ ਨਹੀਂ, ਤਿੱਗਣਾ ਨਹੀਂ ਤਾਂ ਦੁੱਗਣਾ ਤਾਂ ਸਾਰੀਆਂ ਸਟੇਟਾਂ 'ਚ ਹੀ ਹੈ। ਸੋ ਪੰਜਾਬ ਇਸ 'ਚ ਫਿਰ ਛੇਵੇਂ ਨੰਬਰ ਤੇ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਨੂੰ ਬਦਨਾਮ ਕਰਨਾ ਇਹ ਕਹਿ ਕੇ ਵੀ ਇਹ ਨੰਬਰ 1 ਹੈ, ਇਹ ਟੋਟਲੀ ਗਲਤ ਹੈ, ਇਹ ਤੱਥਾਂ ਤੇ ਆਧਾਰਿਤ ਨਹੀਂ ਹੈ। ਤੇ ਇਹ ਮੈਂ ਇਸ ਕਰਕੇ ਥੋੜ੍ਹਾ ਜਿਹਾ ਇਸ ਤੋਂ ਡਿਸਟਰਬ ਹੋਇਆ ਸੀ ਗਵਰਨਰ ਸਾਹਿਬ ਦੀ ਸਟੇਟਮੈਂਟ ਤੋਂ, ਕਿਉਂਕਿ ਉਹ ਕੰਸਟੀਟਿਊਸ਼ਨਲ ਸਟੇਟ ਦੇ ਹੈੱਡ ਨੇ, ਤੇ ਜੇ ਉਹ ਕੰਸਟੀਟਿਊਸ਼ਨਲ ਸਟੇਟ ਦੇ ਹੈੱਡ ਹੋ ਕੇ ਇਹ ਸਟੇਟਮੈਂਟ ਦਿੰਦੇ ਨੇ, ਉਹਦਾ ਭਾਵ ਹੈ ਕਿ ਸਟੇਟ ਕੋਲ ਜਿਹੜਾ ਲੇਟੈਸਟ ਡਾਟਾ ਹੈ, ਉਹ ਇਹ ਲੇਟੈਸਟ ਡਾਟਾ ਵੀ ਨਹੀਂ ਹੈ, ਇਹ 6 ਸਾਲ ਪੁਰਾਣਾ ਹੈ, ਉਹ ਸਰਕਾਰ ਦੀ ਉਹਦੇ ਤੱਕ ਵੀ ਪਹੁੰਚ ਨਹੀਂ। ਤੇ ਜੇ ਉਹਦੇ ਤੱਕ ਪਹੁੰਚ ਨਹੀਂ, ਤਾਂ ਜਿਹੜੀ ਸਾਡੀ, ਜਦੋਂ ਅਸੀਂ ਕੋਈ ਪਾਲਿਸੀ ਬਣਾਉਂਦੇ ਹਾਂ, ਤਾਂ ਪਾਲਿਸੀ ਬਣਾਉਣ ਵਾਸਤੇ ਸਾਨੂੰ ਪਹਿਲਾਂ ਤੱਥਾਂ ਤੇ ਦੇਖਣਾ ਪੈਂਦਾ ਵੀ ਸਾਡੀ ਪੋਜੀਸ਼ਨ ਕੀ ਹੈ, ਵਿਜ਼-ਆ-ਵਿਜ਼ ਦੂਸਰੀਆਂ ਸਟੇਟਾਂ 'ਚ ਕੀ ਹੈ ਤੇ ਸਾਡੀ ਕੀ ਹੈ, ਤੇ ਉਹਨਾਂ ਨੇ ਕੀ ਕੁਝ ਕਰ ਰਹੇ ਤੇ ਅਸੀਂ ਕੀ ਕੁਝ ਕਰ ਰਹੇ ਹਾਂ। ਸੋ ਜਦੋਂ ਸਾਡੇ ਕੋਲ ਜਿਹੜੀ ਸਾਡੀ ਪਾਲਿਸੀ ਹੈ, ਜਿਹੜੇ ਤੱਥਾਂ ਤੇ ਬੇਸਡ ਨਹੀਂ ਹੋਊਗੀ, ਤਾਂ ਤੁਸੀਂ ਸਮਝ ਲਓ ਉਹਦੇ ਵਿੱਚ ਉਹ ਪਾਲਿਸੀ ਕਿਹੋ ਜਿਹੀ ਹੋਊਗੀ, ਉਹ ਕਿੱਥੋਂ ਤੱਕ ਸਫਲ ਹੋਊਗੀ। ਸੋ ਮੇਰਾ ਵੀਡੀਓ ਬਣਾਉਣ ਦਾ ਇਹੀ ਕਾਰਨ ਸੀ ਤਾਂ ਕਿ ਜਿਹੜੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਜਿਹੜੀਆਂ ਕੁਝ ਤਾਕਤਾਂ ਨੇ, ਚਾਹੇ ਬਾਹਰਲੀਆਂ ਤਾਕਤਾਂ ਨੇ, ਪਰ ਹੁਣ ਤਾਂ ਇਹ ਵੀ ਯਾਨੀ ਕਿ ਜਦੋਂ ਗਵਰਨਰ ਹਾਊਸ ਚੋਂ ਗਵਰਨਰ ਸਾਹਿਬ ਦੇ ਮੂੰਹੋਂ ਇਹ ਗੱਲਾਂ ਨਿਕਲਦੀਆਂ ਨੇ, ਤਾਂ ਇਹ ਸ਼ੋਅ ਇਹ ਕਰਦੇ ਨੇ, ਗਵਰਨਰ ਸਾਹਿਬ ਦੇ ਜਿਹੜੇ ਸਪੀਚ ਰਾਈਟਰ ਨੇ, ਉਹਨਾਂ ਨੂੰ ਵੀ ਨਹੀਂ ਜਿਹੜੀ ਅਪ ਟੂ ਡੇਟ ਜਾਣਕਾਰੀ ਹੈ। ਤੇ ਮੇਰੀ ਉਹਨਾਂ ਨੂੰ ਬੇਨਤੀ ਇਹ ਹੈ ਕਿ ਜਦੋਂ ਵੀ ਤੁਸੀਂ ਗਵਰਨਰ ਸਾਹਿਬ ਦੀ ਸਪੀਚ ਤਿਆਰ ਕਰੋ, ਤਾਂ ਉਹਦੇ ਬਾਰੇ ਲੇਟੈਸਟ ਡਾਟਾ ਪ੍ਰਾਪਤ ਕਰਕੇ ਉਸ ਦੇ ਰਾਹੀਂ ਕਰਿਆ ਕਰੋ। ਸੋ ਅੱਗੇ ਤਾਂ ਵੈਸੇ ਫੇਰ ਪਹਿਲਾਂ ਵੀ ਕਹਿੰਦੇ ਸੀਗੇ ਜੀ ਆਹ NDPS act ਦੇ ਥੱਲੇ ਜਿਹੜੇ ਕੇਸ ਬਣੇ ਨੇ, ਉਹਨਾਂ 'ਚ ਪੰਜਾਬ ਨੰਬਰ 1 ਤੇ ਆ ਜਾਂਦਾ, ਪਰ ਹੁਣ ਜਿਹੜਾ ਹੋਰ ਡਾਟਾ ਆਇਆ, ਉਹਦੇ ਵਿੱਚ ਵੀ ਪੰਜਾਬ ਨੰਬਰ 1 ਤੇ ਨਹੀਂ ਹੈ। ਅੱਜ ਕੱਲ੍ਹ ਨੰਬਰ 1 ਤੇ ਯੂਪੀ ਹੈ, ਫਿਰ ਮਹਾਰਾਸ਼ਟਰ ਤੇ ਪੰਜਾਬ ਤੀਜੇ ਨੰਬਰ ਤੇ। ਸੋ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਸਰਕਾਰ ਕਰ ਰਹੀ ਆ, ਉਹਦੇ ਵਾਸਤੇ ਅਸੀਂ ਸਵਾਗਤ ਕਰਦੇ ਹਾਂ। ਗਵਰਨਰ ਸਾਹਿਬ ਨੇ ਜਿਹੜੀ ਪਦ ਯਾਤਰਾ ਕੀਤੀ ਆ, ਉਹਦੇ ਵਾਸਤੇ ਵੀ ਸਵਾਗਤ ਕਰਦੇ ਹਾਂ ਤੇ ਉਹਦੇ ਨਾਲ ਕੁਛ ਨਾ ਕੁਛ ਡੈਂਟ ਪਊਗਾ। ਪਰ ਮੇਰੀ ਬੇਨਤੀ ਇਹੀ ਹੈ ਕਿ ਜਦੋਂ ਵੀ ਤੁਸੀਂ ਪਬਲਿਕ ਜਾਓ, ਤਾਂ ਤੁਸੀਂ ਜਿਹੜੀਆਂ ਤੁਹਾਡੀਆਂ ਫੈਕਟਸ ਫਿਗਰ ਨੇ, ਉਹ ਤੱਥਾਂ ਤੇ ਆਧਾਰਿਤ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਪੰਜਾਬ ਨੂੰ ਹੋਰ ਬਦਨਾਮ ਨਾ ਕੀਤਾ ਜਾਵੇ। ਧੰਨਵਾਦ।